ਤਿਆਰੀ ਆ ਭਾਈ। ਆ ਗਈ ਭਾਈ। ਅੱਪ। ਲੋ ਭਾਈ, ਸੁਣੋ ਸਮਾਂ ਮਿੱਤਰੋ ਗੌਰ ਨਾਲ ਜਰਾ। ਕਹਿੰਦਾ ਨਲਕੇ ਤੇ ਰੋੜੀ ਐ, ਨਾਲੇ ਮੇਰਾ ਛੱਲਾ ਲੈ ਗਿਆ, ਨਾਲੇ ਕਹਿੰਦਾ ਮੇਰੀ ਉਂਗਲ ਮਰੋੜੀ ਐ। ਸਮਾਂ ਕਰ ਗਏ 16 ਸੈਕਿੰਡ 09 ਪੁਆਇੰਟ ਕਰ ਗਏ ਮਿੱਤਰੋ। ਦੇਖ ਲਿਓ ਖੱਬੀ ਸੱਜੀ ਤੇ ਕੋਈ ਫਰਕ ਤਾਂ ਨਹੀਂ। 16 ਸੈਕਿੰਡ 09 ਪੁਆਇੰਟ। ਯੋਗਾ ਸਿੰਘ ਜੀ ਬਿਹਾਲਾ, ਅਰਮਾਨ ਜੋਤ, ਪੰਡਤ ਕਾਲੀਆਂ, ਉਹਨਾਂ ਦੀ ਜੋੜੀ ਭੱਜੀ ਆ ਜੀ। ਜਿੱਤਨ ਸ਼ਰਦਾ ਬਿਹਾਲਾ, ਸਮਾਂ 16:09। ਪੰਡਤ ਨੇ ਆਪੇ ਕੀਤੀ ਗੜਬਾਨੀ ਮਿੱਤਰੋ, ਪੰਡਤ ਕਾਲੀਆਂ ਨੇ। ਆ ਗਈ ਭਾਈ।